ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ ਅੱਜ ਇਹ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਬਸਦਾ ਰਵੇ ਪੰਜਾਬ ਤਰੱਕੀਆਂ ਕਰੇ ਪੰਜਾਬ ਉਚਾਈਆਂ ਛੋਵੇ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ ਇਹ ਅਨੰਦ ਕਰਨ ਲਈ ਇੱਥੇ ਆਏ ਆ ਤੇ ਜੋ ਸੇਵਾ ਪਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਕਿ ਪਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ ਜਮਾਦਾਰ ਮਾਨ ਲੈਂਡ ਪੁਲਿੰਗ ਦਾ ਪੈਕੇਜ ਚੰਗੌਰ ਸਾਹਿਬ ਲਈ ਚੰਗੌਰ ਸਾਹਿਬ ਵਸਤੇ ਦਾ ਜੋ ਥੋੜਾ ਜਿਹਾ ਕਮੇਟੀ ਵੱਲੋਂ ਕਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇ ਕੋਈ ਪਲੇਆ ਅਮਰੀਖਾ ਚ ਪਿਛਲੇ ਪਾਸੇ ਜੋ ਘੜੇ ਘੜੇ ਰੋਣਾ ਹੈ ਉਹ ਪਿਛਲੇ ਪਾਸੇ ਰਹਿੰਦਾ ਹੈ ਤੇ ਮੈਂ ਡਿਸਾਬੀ ਜੁੜਾਈ ਹੈ ਕਿ ਇੰਜੀਨੀਅਰਾਂ ਤੋਂ ਕਦੀ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸਨ ਤੇ ਜੋ ਮਾਨਸਾਪ ਲੈਂਡ ਪੂਲ ਦੀ ਪਾਲਸੀ ਤੋਂ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟਿਕਲ ਰਾਜਨੀਤਿਕ ਗੱਲ ਇੱਥੇ ਮੈਂ ਕਦੀ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਹਾਂ ਉਹਨਾਂ ਵਾਲੇ ਦਿਨਾਂ ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ ਸਰ ਜਿਹੜੀ ਅੱਜ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾ ਸ਼ਾਹੀ ਨਹੀਂ ਕਰਦੇ ਠੀਕ ਹੈ ਨਾ ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਕਹਿਣੇ ਕਰ ਇੱਕ ਰਣਜੀਤ ਗਿੱਲ ਦੇ ਵਿਜੀਲੈਂਸ ਵਿਜੀਲੈਂਸ ਜਿਹੜੀ ਉਹਦੇ ਬਾਰੇ ਉਹ ਤਾਂ ਜੋ ਕਰਨਗੇ ਸੋ ਕਰਨਗੇ ਤੂੰ ਕਿਉਂ ਪਿਆ ਦਾਸ ਕਬੀਰਾ ਤੇਰੀ ਝੋਪੜੀ ਕਰ ਕਟੇਨ ਕੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰ ਅੱਛਾ ਸੁਖੀ ਰੰਧਾਵਾ ਦੇ ਬੇਟੇ ਨੂੰ ਬੈਂਕ ਧਮਕੀ ਮਿਲੀ ਜੱਗੂ ਭਗਵਾਨਪੁਰੀ ਦੇ ਬੜਾ ਇਸ਼ੂ ਚੱਕ ਰਿਹਾ ਮੁਰਗੂ ਦੇ ਕਿੰਨਾ ਜੀ ਉਹੀ ਗੱਲ ਹੈ ਮਾਸਾ ਜੀ ਮਾਸਾ ਜੀ ਮੈਂ ਉਹ ਜਵਾਬ ਦੇ ਦੋ ਆਪੀ ਆਪ ਹੀ ਉਹਨਾਂ ਨੂੰ ਚਾਹ ਰਿਹਾ ਕਿ ਉਹਨਾਂ ਨੂੰ ਪਾਲਦੇ ਰਹੇ ਸੀਐਮ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਆਪ ਹੀ ਉਹਨਾਂ ਨੂੰ ਕੋਈ ਸਾਖ ਦਾ ਦਾ ਰੋਲਾ ਪੈ ਗਿਆ ਹੁਣ ਸੀਐਮ ਸਾਹਿਬ ਉਹ ਆ ਹੁਣ ਕਰੀ ਜਾਈਏ ਮੈਂ ਸੀਐਮ ਸਾਹਿਬ ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼ਿਰ ਗੁਰ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹ ਉਹਦੇ ਉੱਪਰ ਕਰੋੜਾ ਰੁਪਇਆ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ ਉਹ ਨਹੀਂ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈ ਲਵਾਂ ਉਹ ਤਾਂ ਉਦੋਂ ਵੇਲੇ ਵੋਟਾਂ ਮਿਲ ਕੀਤੀ ਹੋਣੀ ਨਾ ਵੋਟਾਂ ਦੀ ਪਹਿਲਾਂ ਦੀ ਗੱਲ ਹੈ ਪਹਿਲਾਂ ਤੋਂ ਸ਼ੁਰੂ ਪਿਛਲੀ ਸਰਕਾਰ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਣੀ ਲੱਗ ਚੁੱਕਿਆ ਹੈ ਕਰੋੜਾਂ ਰੁਪਏ ਲੱਗਿਆ ਬਿਲਡਿੰਗਾਂ ਤਿਆਰ ਨਹੀਂ ਖੰਡਰ ਬਣ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਿਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਸੀ ਲਈਆਂ ਵਾਪਸ ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ ਹੈ ਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪਿਆ ਨਾ ਕੋਈ ਤੇ ਸਟੂਡੈਂਟ ਹੈ ਨਾ ਕੋਈ ਤੇ ਟੀਚਰ ਹੈ ਨਾ ਲੈਬ ਹੈ ਨਾ ਕੁਛ ਹੈ ਇਹ ਜੇ ਸਾਰੀਆਂ ਬਿੰਦਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਸਾਹਿਬ ਦਾ ਮੰਤਰੀ ਜਿਹੜੇ ਚੰਨੀ ਜੀ ਉਹ ਪਹਿਲੇ ਬਿੰਦ ਨੂੰ ਬੰਦ ਕੀਤਾ ਹੋਇਆ ਹੈ ਜੀ ਕੰਮ ਨੂੰ ਕੋਈ ਅਸੀਂ ਬੈ ਰਾਜਨੀਤਿਕ ਤਾਂ ਅਸੀਂ ਬੰਦ ਕਰ ਛੱਡ ਦੇ ਇੱਕ ਮਿੰਟ ਜੀ ਸਰ ਹਸਪੀਟਲ ਤੋਂ ਦੰਦ ਹਸਪੀਟਲ ਮੈਨੂੰ ਦੱਸਿਆ ਐਮਐਲ ਸਾਹਿਬ ਨੇ ਕਿ ਪੰਜਾਬ ਬੈਡ ਦਾ ਤਿਆਰ ਆਉਣ ਵਾਲੇ ਦਿਨਾਂ ਚ ਉਹ ਨੂੰ ਸਮਰਪਿਤ ਲੋਕ ਸਮਰਪਿਤ ਕਰ ਦਾਂਗੇ ਤੁਹਾਡੀ ਬੋਚਾ ਟੈਕਨੀਕਲ